ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਭਾਰਤ ਤੇ ਕੰਮ ਨਹੀਂ ਕਰਨਗੇ ਟਰੰਪ ਦੀ ਧਮਕੀ, ਚੌਵੀ ਘੰਟਿਆਂ 'ਚ ਚੁੱਕੇ ਤਿੰਨ ਕਦਮਾਂ ਨੇ ਅਮਰੀਕਾ ਨੂੰ ਦਿੱਤੀ ਸਖਤ ਸੰਦੇਸ਼। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਆਉਣ ਵਾਲੀ ਚੀਨ ਫੇਰੀ, ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਦੀ ਰੂਸੀ ਰਾਸ਼ਟਰਪਤੀ ਵਿੱਚ ਇਸ ਦੀ ਪੁਤਿਨ ਨਾਲ ਮੁਲਾਕਾਤ ਤੇ ਪ੍ਰਧਾਨ ਮੰਤਰੀ ਮੋਦੀ ਦੀ ਬ੍ਰਾਜ਼ੀਲ ਦੇ ਰਾਸ਼ਟਰਪਤੀ ਲੂਲਾ ਡਾ ਸਿਲਵਾ ਨਾਲ ਫੋਨ ਤੇ ਗੱਲਬਾਤ। ਇਸ ਦੇ ਨਾਲ ਹੀ ਇਹ ਤਿੰਨੋਂ ਘਟਨਾਵਾਂ ਅਜਿਹੇ ਸਮੇਂ ਹੋਈਆਂ ਜਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਤੇ ਜ਼ੋਰਦਾਰ ਆਰਥਿਕ ਹਮਲੇ ਸ਼ੁਰੂ ਕਰ ਦਿੱਤੇ। ਟਰੰਪ ਦੁਆਰਾ ਲਗਾਏ ਗਏ ਭਾਰੀ ਟੈਰਿਫਾਂ ਦੇ ਜਵਾਬ ਵਿੱਚ ਭਾਰਤ ਨੇ ਆਪਣੇ ਕੂਟਨੀਤਿਕ ਕਦਮ ਤੇਜ਼ ਕਰ ਦਿੱਤੇ ਅਤੇ ਇਸ ਦੇ ਨਾਲ ਹੀ ਜੋ ਕਿ ਨਾ ਹੀ ਸਿਰਫ ਇੱਕ ਸਖਤ ਸੰਦੇਸ਼ ਹੈ, ਬਲਕਿ ਵਿਸ਼ਵ ਪੱਧਰ ਤੇ ਭਾਰਤ ਵਿੱਚ ਸੰਤੁਲਿਤ ਰਣਨੀਤੀ ਨੂੰ ਵੀ ਦਰਸਾਉਂਦਾ ਹੈ। ਟਰੰਪ ਦਾ ਭਾਰਤ ਤੇ ਆਰਥਿਕ ਹਮਲਾ। ਜ਼ਿਕਰ ਕਰ ਦਈਏ ਕਿ ਟਰੰਪ ਪ੍ਰਸ਼ਾਸਨ ਨੇ ਭਾਰਤ ਤੋਂ ਆਉਣ ਵਾਲੇ ਕਈ ਚੀਜ਼ਾਂ ਤੇ ਪੱਚੀ ਪਰਸੈਂਟ ਵਾਧੂ ਟੈਰਿਫ ਲਗਾਉਣ ਹੈ। ਇਸ ਦਾ ਮਤਲਬ ਹੈ ਕਿ ਭਾਰਤ ਤੇ ਕੁੱਲ ਟੈਰਿਫ ਹੁਣ ਪੰਜਾਹ ਹੋ ਗਿਆ ਹੈ। ਨਾਲ ਹੀ ਅਮਰੀਕਾ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਰੂਸ ਤੇ ਯੂਕਰੇਨ ਵਿਚਕਾਰ ਲੜਾਈ ਸ਼ੁੱਕਰਵਾਰ ਤੱਕ ਖਤਮ ਨਹੀਂ ਹੁੰਦੀ ਤਾਂ ਰੂਸ ਤੋਂ ਤੇਲ ਖਰੀਦਣ ਵਾਲੇ ਦੇਸ਼ਾਂ ਤੇ ਵੀ।